SukhwinderSinghKlota, Ground Report ਜਮੀਨੀ ਹਕੀਕਤ ਤੋਂ। ਇਸ ਵਕਤ ਆਪਾਂ DrHariSinghSewak School of Eminence ਦੇ ਵਿੱਚ ਖੜ੍ਹੇ ਹਾਂ। ਕੱਲ੍ਹ ਨੂੰ ਲੋਕ ਸਭਾ ਚੋਣਾਂ ਦਾ ਜਿਹੜਾ ਆਗਾਜ਼ ਹੋਣਾ, ਵੋਟਰ ਇੱਥੇ ਆਉਣਗੇ। ਇਹਨੂੰ ਬਹੁਤ ਵੱਡਾ ਜਿਹੜਾ ਸੈਂਟਰਲ ਪੁਆਇੰਟ ਮੰਨਿਆ ਜਾਂਦਾ ਕੋਟਕਪੂਰੇ ਦਾ VOTING ਲਈ। ਸਾਰੇ ਅਰੇਂਜਮੈਂਟ ਇੱਥੇ ਆਪਾਂ ਅੰਦਰ ਵੇਖ ਕੇ ਆਏ ਹਾਂ। SDO madam ਵੀ ਮੌਕੇ 'ਤੇ ਖੜ੍ਹੇ ਆ, ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਪੁਲਿਸ ਪ੍ਰਸ਼ਾਸਨ ਅਤੇ ਜਿਹੜੇ ਸਟਾਫ ਨੇ ਵੋਟਾਂ ਪਾਉਣੀਆਂ ਉਹ ਵੀ ਇੱਥੇ ਤਾਇਨਾਤ ਹੋ ਚੁੱਕਿਆ। ਕੇਂਦਰ ਦੇ ਬਲ ਵੀ ਇੱਥੇ ਆ ਚੁੱਕੇ ਆ। ਸਾਰੇ ਅਰੇਂਜਮੈਂਟਸ ਓਕੇ ਚੈੱਕ ਕੀਤੇ ਜਾ ਰਹੇ ਆ। ਕੱਲ੍ਹ ਨੂੰ ਇੱਥੇ ਲੋਕ ਸਭਾ ਚੋਣਾਂ ਫਰੀਦਕੋਟ ਵਾਸਤੇ VOTING ਹੋਣੀ ਹੈ। ਜੇਕਰ ਆਪਾਂ ਲੋਕ ਸਭਾ ਹਲਕਾ ਫਰੀਦਕੋਟ ਦੀ ਗੱਲ ਕਰੀਏ, ਇਸ ਵਿੱਚ 9 ਵਿਧਾਨ ਸਭਾ ਹਲਕੇ ਆਉਂਦੇ ਨੇ, ਤਾਂ ਜਾ ਕੇ ਇੱਕ ਲੋਕ ਸਭਾ ਹਲਕਾ ਬਣਦਾ। ਇਹ ਬਹੁਤ ਵੱਡਾ ਏਰੀਆ ਜੀ। ਇਸ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਕਰਮਜੀਤ ਸਿੰਘ ਅਨਮੋਲ ਅਤੇ ਬਾਕੀ ਰਵਾਇਤੀ ਪਾਰਟੀਆਂ ਜਿਹੜੀਆਂ ਪਹਿਲਾਂ ਰਹੀਆਂ ਉਹ ਸਾਰੇ ਪਾਰਟੀਸਪੇਟ ਕਰ ਰਹੇ ਆ। ਕਰਮਜੀਤ ਅਨਮੋਲ ਜੀ ਪਿਛਲੇ ਦਿਨੀ ਵਿਵਾਦਾਂ 'ਚ ਆ ਗਏ। ਉਹਨਾਂ ਦੇ ਸਰਦਾਰ ਅਵਤਾਰ ਸਿੰਘ ਜੀ ਸਹੋਤਾ, ਰਿਟਾਇਰਡ ਟੀਚਰ, ਉਹਨਾਂ ਨੇ ਦੋਸ਼ ਲਾਇਆ ਸੀ ਇਹਨਾਂ ਨੇ ਰਿਜ਼ਰਵ ਇਲਾਕੇ ਵਿੱਚ ਆਪਣਾ ਜਾਅਲੀ SC certificate ਬਣਾ ਕੇ ਫਾਈਲ ਆ ਜਿਹੜੀ ਰਿਟਰਨਿੰਗ ਅਫਸਰ ਨੂੰ ਦਿੱਤੀ ਹੈ, ਜੋ 420 ਦਾ ਕੇਸ ਹੈ, SC community ਦੇ ਹੱਕਾਂ ਦੇ ਡਾਕਾ। ਉਸ ਤੋਂ ਬਾਅਦ ਉਹਨਾਂ ਨੇ RTI ਰਾਹੀਂ ਸਾਬਤ ਕਰਤਾ ਕਰਮਜੀਤ ਸਿੰਘ ਅਨਮੋਲ ਜਿਹੜੇ ਸਕੂਲ 'ਚ ਜਲਾਲ 'ਚ ਪੜ੍ਹੇ ਆ ਪੰਜਵੀਂ ਤੋਂ ਲੈ ਕੇ ਅੱਠਵੀਂ ਤੱਕ, ਉੱਥੇ ਉਹਦੀ ਜਾਤੀ ਮਰਾਸੀ ਲਿਖਾਈ ਗਈ ਆ, ਜੋ BC belong ਕਰਦੀ ਆ। ਜਦ ਕਿ ਔਨ the other hand ਇਹਨਾਂ ਨੇ ਮੁਹਾਲੀ ਤੋਂ ਇੱਕ SC fake certificate ਬਣਾਇਆ, ਜਿਸ ਦੇ ਅਧੀਨ ਬਣਦੀਆਂ ਜਿਹੜੀਆਂ ਜਿੰਨੀਆਂ ਵੀ ਧਾਰਾਵਾਂ ਲੱਗਦੀਆਂ, ਸਰਦਾਰ ਅਵਤਾਰ ਸਿੰਘ ਸਹੋਤਾ ਜੀ ਨੇ ਉਸ ਦੇ ਅਗੇਂਸਟ ਇੱਕ ਕੰਪਲੇਂਟ ਫਾਈਲ ਕੀਤੀ ਹੈ। ਡਿਪਟੀ ਕਮਿਸ਼ਨਰ ਨੂੰ ਲਿਖਿਆ, SSP Faridkot ਨੂੰ ਲਿਖਿਆ, ਚੋਣ ਕਮਿਸ਼ਨ ਪੰਜਾਬ ਨੂੰ ਲਿਖਿਆ, ਰਾਜਪਾਲ ਜੀ ਨੂੰ ਲਿਖਿਆ, CM ਸਾਹਿਬ ਨੂੰ ਲਿਖਿਆ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਲਿਖਿਆ। ਪਰ ਉਹਨਾਂ ਨੇ ਕੱਲ੍ਹ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੇ ਪੱਤਰਕਾਰਾਂ ਨੂੰ ਸਾਰੇ ਸਬੂਤ ਦਿਖਾਏ, RTI ਦੇ ਖੁਲਾਸੇ ਦਿਖਾਏ, ਜਿਸ ਸਾਫ਼ ਸਾਬਤ ਹੁੰਦਾ ਹੈ ਕਰਮਜੀਤ ਸਿੰਘ ਅਨਮੋਲ BC ਜਾਤੀ ਨਾਲ ਸੰਬੰਧਿਤ ਹੈ।
ਬਹੁਤ ਹੀ ਸਤਿਕਾਰਯੋਗ ਲੋਕ ਸਭਾ ਹਲਕਾ ਫਰੀਦਕੋਟ ਦੇ ਸੂਝਵਾਨ ਵੋਟਰ ਭੈਣ ਭਰਾਵਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਮੈਂ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਮੈਂ ਲੋਕ ਸਭਾ ਹਲਕਾ ਫਰੀਦਕੋਟ ਤੋਂ ਆਜ਼ਾਦ ਉਮੀਦਵਾਰ, ਮੇਰਾ ਚੋਣ ਨਿਸ਼ਾਨ ਡਾਇਮੰਡ, VOTING machine ਤੇ ਮੇਰਾ 2 ਨੰਬਰ ਮਸ਼ੀਨ ਤੇ ਤੀਜਾ ਨੰਬਰ ਹੈ। ਸਤਿਕਾਰਯੋਗ ਸਾਥੀਓ, ਮੈਥੋਂ ਬਹੁਤ ਸਾਰੇ ਦੋਸਤਾਂ ਮਿੱਤਰਾਂ ਨੂੰ ਫੋਨ ਨਹੀਂ ਹੋਏ, ਬਹੁਤ ਸਾਰੇ ਘਰਾਂ 'ਚ ਨਹੀਂ ਜਾਇਆ ਗਿਆ, ਪਿੰਡਾਂ 'ਚ ਨਹੀਂ ਜਾਇਆ ਗਿਆ, ਸ਼ਹਿਰਾਂ 'ਚ ਵੀ ਹੋ ਸਕਦਾ ਹਾਜ਼ਰੀ ਮੇਰੀ ਘੱਟ ਹੋਵੇ। ਸੋ ਮੈਂ ਤੁਹਾਨੂੰ ਅਪੀਲ ਕਰਦਾ ਕਿ ਸਾਨੂੰ ਕਰਮਜੀਤ ਅਨਮੋਲ, ਜੋ ਕਿ BC ਜਾਤੀ ਦਾ ਹੈ, ਉਹਨੇ ਜਾਅਲੀ SC certificate ਲਾ ਕੇ ਫਰੀਦਕੋਟ ਵਿੱਚ ਜੋ ਨਾਮਜ਼ਦਗੀ ਦਰਜ ਕਰਾਈ ਹੈ, ਉਹਦੀ ਪੜਤਾਲ ਵਾਸਤੇ, ਉਹਦੇ ਓਰੀਜਨਲ ਡਾਕੂਮੈਂਟ ਇਕੱਠੇ ਕਰਨ ਵਾਸਤੇ ਘੱਟੋ ਘੱਟ 5 ਦਿਨ ਸਾਨੂੰ ਲੱਗ ਗਏ। ਸੋ ਪ੍ਰਚਾਰ ਦਾ ਜਿਹੜਾ ਸਮਾਂ ਬਹੁਤ ਥੋੜ੍ਹਾ ਸੀ, ਬਹੁਤ ਘੱਟ ਮਿਲਿਆ ਗਿਆ, ਬਹੁਤ ਘੱਟ ਆਇਆ ਗਿਆ ਤੁਹਾਡੇ ਕੋਲੇ। ਸੋ ਤੁਸੀਂ ਮੇਰੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਕੱਲ੍ਹ ਮਿਤੀ 1 ਜੂਨ ਨੂੰ ਸ਼ਨੀਚਰਵਾਰ ਨੂੰ ਡਾਇਮੰਡ ਚੋਣ ਨਿਸ਼ਾਨ ਤੇ 2 ਨੰਬਰ ਮਸ਼ੀਨ ਤੇ ਤੀਜੇ ਬਟਨ ਨੂੰ ਵੋਟਾਂ ਪਾ ਕੇ ਲੋਕ ਸਭਾ ਹਲਕਾ ਫਰੀਦਕੋਟ ਨੂੰ ਕਾਮਯਾਬ ਕਰੋ, ਤਾਂ ਜੋ ਅਸੀਂ ਆਪਣੇ ਹਲਕੇ ਦੀ ਪਛੜੇਪਨ ਨੂੰ ਦੂਰ ਕਰ ਸਕੀਏ। ਧੰਨਵਾਦ ਜੀ।
ਸਾਰੀ ਉਮਰ ਗਵਾ ਲਈ ਤੂੰ, ਸਾਰੀ ਉਮਰ ਗਵਾ ਲਈ ਤੂੰ, ਜਿੰਦੜੀਏ ਕੁਝ ਨਾ ਜਹਾਨ ਵਿੱਚੋਂ ਖੱਟਿਆ। ਸਾਰੀ ਉਮਰ ਗਵਾ ਲਈ ਤੂੰ, ਜਿੰਦੜੀਏ ਕੁਝ ਨਾ ਜਹਾਨ ਵਿੱਚੋਂ ਖੱਟਿਆ। ਕਿਉਂ ਕਰੇ ਤੂੰ ਮਾਇਆ ਮਾਇਆ, ਮਾਇਆ ਹੈ ਦੋ ਪਲ ਦੀ ਛਾਇਆ। ਕਿਉਂ ਕਰੇ ਤੂੰ ਮਾਇਆ ਮਾਇਆ, ਮਾਇਆ ਹੈ ਦੋ ਪਲ ਦੀ ਛਾਇਆ।